ਹਾਂਜੀ ਦੋਸਤੋ, ਅੱਜ ਨਾ ਤੁਹਾਨੂੰ 2967 ਕਣਕ ਦਾ ਝਾੜ ਦਿਖਾਉਣੇ ਆ। ਆਪਾਂ 2 ਕੁ ਕਿੱਲੇ ਬੀਜੇ ਸੀ 2967 ਦੇ। ਆਹ ਤੁਸੀਂ ਦੇਖ ਸਕਦੇ ਹੋ, ਟਰਾਲੇ ਦੇ ਵਿੱਚ ਮੈਨੂੰ ਲੱਗਦਾ 100 ਜਾਂ 105 ਮਣ ਕਣਕ ਹੋਣੀ ਆ। ਮੰਨ ਕੇ ਚਲੋ ਵੀ 2 ਕਿੱਲਿਆਂ ਚੋਂ 50 52 ਮਣ ਝਾੜ ਨਿਕਲਿਆ। ਦਰਮਿਆਨੀ ਜ਼ਮੀਨ ਆ, ਕੋਈ ਬਾਹਲੀ ਚੰਗੀ ਨਹੀਂ, ਚਲੋ ਵਧੀਆ ਫੇਰ ਵੀ ਆਪਣਾ ਝਾੜ ਦੇਗੀ। ਪਰ ਸਭ ਤੋਂ ਬੈਸਟ ਸਾਡੇ ਰਹੀ ਆ 222 ਤੇ 187। ਇਹਦਾ ਝਾੜ ਬਈ 60 ਸੁੱਠ ਤੇ ਗਿਆ ਹੈਗਾ। ਨਾਲੇ ਦਰਮਿਆਨੀ ਜ਼ਮੀਨ ਦਾ ਉਹੀ ਇੱਕੋ ਜਿਹਾ ਵਾਹਣ ਹੈ। ਤੇ ਕਿਉਂਕਿ ਸਾਰੀ ਇੱਕ ਹੀ 222 ਤੇ 187 ਕਣਕ ਹੀ ਬੀਜੀ ਸੀਗੀ। ਆਹ ਤੁਸੀਂ ਦੇਖ ਸਕਦੇ ਹੋ, ਆਹ ਟਰਾਲੇ ਦੇ ਵਿੱਚ ਦੱਸੋ ਕਿੰਨੀ ਕਣਕ ਹੋ ਸਕਦੀ ਹੈ? 220, 215 ਇੰਨੀ ਕਣਕ ਹੈ। ਇਹ ਹੈਗੀ ਆ 4 ਕੁ ਕਿੱਲਿਆਂ ਦੀ। ਤਾਂ ਤੁਸੀਂ ਚੈੱਕ ਕਰ ਲਓ, 222 ਤੇ 187 ਦਾ ਰਿਜ਼ਲਟ ਬਹੁਤ ਵਧੀਆ। ਆ ਜਿਹੜੀ ਬਚ ਗਈ ਸੀ ਇੱਕ ਟੈਂਕੀ ਆਪਾਂ ਪਵਾ ਲਈ ਇਹਦੇ ਵਿੱਚ। ਕਮੈਂਟ ਕਰਕੇ ਦੱਸੋ ਬਾਈ, ਤੁਹਾਡੇ ਕਿਹੜੀ ਕਣਕ ਦਾ ਝਾੜ ਵਧੀਆ ਰਿਹਾ ਇਸ ਸਾਲ, ਕਿਹੜੇ ਪਿੰਡ? ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਭਰਾ ਬਣ ਕੇ, ਤੇ ਚੈਨਲ ਕਰ ਲਓ ਆਪਣਾ ਫੋਲੋ। ਧੰਨਵਾਦ।